ਜੈ ਭਾਰਤ। ਮੈਂ ਜੈ ਭੀਮ ਮਹਾਸੰਘ ਦਾ ਫਾਊਂਡਰ ਹੋਣ ਦੇ ਨਾਤੇ ਤੀਹ ਪੈਂਤੀ ਸਾਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਅਤੇ ਅੱਜ ਸਾਡੇ ਜੈ ਭੀਮ ਮਹਾਸੰਘ ਦੇ ਮੈਂਬਰ ਬੋਬੀ ਮਲਹੋਤਰਾ ਜੀ, ਉਹ ਸਾਡੇ ਵੱਡੇ ਭਰਾ ਸਾਹਿਬ ਚੀਫ ਗੈਸਟ ਤੌਰ 'ਤੇ ਇੱਥੇ ਆਏ ਨੇ। ਔਰ ਹੈਲਥ ਦੇ ਮਾਮਲੇ 'ਚ ਇੱਥੇ ਕਈ ਲੋਕ ਹੋਸਪਿਟਲਾਂ 'ਚ ਨਹੀਂ ਖਰਚਾ ਕਰ ਸਕਦੇ, ਉਹ ਸਾਰੇ ਗਰੀਬ ਪਰਿਵਾਰਾਂ ਦੇ ਸਾਰੇ ਲੋਕ ਆਏ ਨੇ, ਵੱਖੋ ਵੱਖ ਡਾਕਟਰਾਂ ਨੂੰ ਦਿਖਾ ਰਹੇ ਨੇ, ਸਪੈਸ਼ਲ ਟੀਮ ਡਾਕਟਰਾਂ ਦੀ ਆਈ ਨੇ। ਤੋ ਇੱਦਾਂ ਹੀ ਸਮੇਂ-ਸਮੇਂ ਦੇ ਨਾਲ ਕੋਈ ਹੈਲਥ ਦੇ ਮਾਮਲੇ 'ਚ ਕਿਸੇ ਨੂੰ ਦੁੱਖ ਤਕਲੀਫ ਹੈ ਜਾਂ ਕੋਈ ਖੁਸ਼ੀਆਂ ਦੇ ਕਰਜ਼, ਬੇਟੀਆਂ ਦਾ ਕਰਜ਼ ਹੁੰਦਾ, ਉਹ 'ਚ ਹੈਲਪ ਕਰੀਦੀ ਹੈ। ਅਤੇ ਦੇਸ਼ ਦੇ ਅੰਦਰ ਅਵੇਅਰਨੈਸ ਜਾਗਰਤੀ ਹੈ ਜਿਹੜੀ, ਉਹ ਵੱਡੇ ਪੱਧਰ 'ਤੇ ਸੰਗਠਨ ਦੇ ਮਾਧਿਅਮ ਤੋਂ ਲੋਕਾਂ ਨੂੰ ਅਵੇਅਰਨੈਸ ਜਾਗਰਤ ਕਰ ਰਹੇ ਹਾਂ ਤਾਂ ਕਿ ਸਮਾਜ ਨੂੰ ਨਸ਼ਾ ਮੁਕਤ ਪੰਜਾਬ ਬਣਾਇਆ ਜਾ ਸਕੇ ਔਰ ਸਮਾਜ ਦੇ ਅੰਦਰ ਜਿਹੜੇ ਨੌਜਵਾਨ ਜਿਹੜੇ ਆ ਉਹ ਇਹਨਾਂ ਚੀਜ਼ਾਂ ਤੋਂ ਬਚਣ ਅਤੇ ਇਹ ਸੰਗਠਨ ਪਹਿਲ ਦੇ ਆਧਾਰ 'ਤੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਆਪਣੀ ਮੁਹਿੰਮ ਚਲਾ ਰਹੀ ਹੈ। ਤੋ ਜੈ ਭੀਮ ਮਹਾਸੰਘ ਦੇ ਮਾਧਿਅਮ ਤੋਂ ਚੰਗੀ ਸੋਚ ਦੇ ਨਾਲ ਆਪਣੇ ਪਰਿਵਾਰ ਦਾ ਮਾਮਲਾ ਹੋਵੇ, ਆਪਣੀ ਹੈਲਥ ਦਾ ਮਾਮਲਾ ਹੋਵੇ, ਘਰ ਦਾ ਮਾਮਲਾ ਹੋਵੇ, ਦੇਸ਼ ਦੇ ਅੰਦਰ ਚੰਗੇ ਕੰਮਾਂ ਦੇ ਵਿੱਚ ਸਹਿਯੋਗ ਦੇਣ ਦਾ ਮਾਮਲਾ ਹੋਵੇ ਅਤੇ ਸੰਤ ਮਹਾਂਪੁਰਸ਼ਾਂ ਦੀ ਸੋਚ ਨੂੰ ਲੈ ਕੇ ਜਾਤੀਆਂ ਪਾਤੀਆਂ ਧਰਮਾਂ ਕੌਮਾਂ ਤੋਂ ਉੱਠ ਉੱਪਰ ਉੱਠ ਕੇ ਸੰਗਠਨ ਦੇ ਮਾਧਿਅਮ ਤੋਂ ਵਧੀਆ ਉਪਰਾਲੇ ਕਰਕੇ ਭਾਰਤ ਦੇਸ਼ ਨੂੰ ਮੁੱਖ ਰੱਖ ਕੇ ਅਤੇ ਆਪਾਂ ਸਮਾਜ ਦੇ ਅੰਦਰ ਭਾਰਤ ਦੀ ਮਾਨਵਤਾ ਜਿਹੜੀ ਇਨਸਾਨੀਅਤ ਹੈ ਉਹਨੂੰ ਮੁੱਖ ਰੱਖ ਕੇ ਸਮਤਾ, ਸਮਾਨਤਾ, ਭਾਈ ਬੰਧੁਤਾ ਦਾ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਮੈਸੇਜ ਹੈ ਉਹਨੂੰ ਮੁੱਖ ਰੱਖ ਕੇ ਜੈ ਭੀਮ ਮਹਾਸੰਘ ਸੰਗਠਨ ਦੇ ਮਾਧਿਅਮ ਤੋਂ ਆਪਾਂ ਉਪਰਾਲੇ ਕਰ ਰਹੇ ਹਾਂ।
ਮਾਨਯੋਗ ਹੰਸ ਜੀ ਆਏ ਨੇ ਅੱਜ, ਕੀ ਵਿਚਾਰ ਸ਼ਾਨਦਾਰ ਹੋਇਆ ਹੈ ਸਾਰੇ ਕੈਂਪ ਵਿੱਚ?
ਹਾਂਜੀ, ਹਾਂ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਵਾ ਸਮਾਜ ਦੇ ਅੰਦਰੋਂ ਉਹਨਾਂ ਨੂੰ ਬਹੁਤ ਸਤਿਕਾਰ ਮਾਣ ਹੈ। ਸਰਕਾਰ ਨੇ ਵੀ ਉਹਨਾਂ ਦੀ ਸੇਵਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਬੜਾ ਵੱਡਾ ਮਾਣ ਬਖਸ਼ਿਆ ਵਾ ਅਤੇ ਔਰ ਮਤਲਬ ਵੀ ਬਿਨ ਕਿਸੇ ਸਵਾਰਥ, ਮਤਲਬ ਵੀ ਮੋਹ ਮਾਇਆ ਦੇ ਵਿੱਚੋਂ, ਆਪਣੇ ਪਰਿਵਾਰ ਦੇ ਵਿੱਚੋਂ ਔਰ ਰੁਝੇਵਿਆਂ ਦੇ ਵਿੱਚੋਂ ਲੰਬੇ ਸਮੇਂ ਤੋਂ ਪਾਰਟੀ ਦੇ ਅੰਦਰ ਜਿੱਥੇ ਵੀ ਪਾਰਟੀ ਨੇ, ਸਰਕਾਰ ਨੇ, ਪੰਜਾਬ ਸਰਕਾਰ ਨੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ, ਉਹਨਾਂ ਨੇ ਨਿਭਾਈਆਂ ਵਾ ਅਤੇ ਚੰਗੇ ਕੰਮਾਂ ਵਾਸਤੇ ਉਹ ਆਪਣਾ ਸਾਰਾ ਜੀਵਨ ਅਤੇ ਬਾਬਾ ਸਾਹਿਬ ਅੰਬੇਡਕਰ ਦੇ ਸੱਚੇ ਅਨੁਯਾਈ ਹੋਣ ਦੇ ਨਾਤੇ ਬਾਬਾ ਸਾਹਿਬ ਅੰਬੇਡਕਰ ਨੂੰ ਧਿਆਨ 'ਚ ਰੱਖਦੇ ਹੋਏ, ਜੋ ਉਹਨਾਂ ਦੀਆਂ ਸੇਵਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਉਹੀ ਹੂਬਹੂ ਉਹ ਡਿਊਟੀਆਂ ਨਿਭਾ ਰਹੇ ਨੇ।
ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਾਏ ਹੋਏ ਪੂਰਨਿਆਂ ਤੇ ਸਾਡੀ ਸੰਸਥਾ ਚੱਲ ਰਹੀ ਹੈ, ਜੈ ਭੀਮ ਮਹਾਸੰਘ, ਜਿਹਦੇ ਫਾਊਂਡਰ ਹੈ ਅਮਿਤ ਕੁਮਾਰ ਜੀ ਔਰ ਪੂਰੀ ਇਹਨਾਂ ਦੀ ਟੀਮ ਹੈ, ਮਹੇਸ਼ ਜੀ, ਰਮਨ ਜੀ, ਬੋਬੀ ਜੀ, ਸੰਜੇ ਜੀ, ਇੱਕ ਇੱਕ ਬਹੁਤ ਵੱਡੀ ਟੀਮ ਹੈ, ਸਨੀ ਨੰਦਾ ਜੀ।
ਸੰਨੀ ਨੰਦਾ
ਤਾਂ ਸਾਡੇ ਵਾਲਮੀਕੀ ਸੰਸਥਾ ਤੋਂ ਟੋਨੀ ਜੀ ਹੈ, ਇਹਨਾਂ ਦੇ ਨਾਲ ਮੁਕੇਸ਼ ਜੀ ਹੈ, ਕਿਉਂਕਿ ਇੱਕ ਟੀਮ ਨੇ
ਉਹਨਾਂ ਦੀ ਟੀਮ ਹੈ ਸਰ।
ਆ, ਵਾਲਮੀਕੀ ਧੂਣਾ ਸਾਹਿਬ ਟਰਸਟ ਤੋਂ ਸਾਡੇ ਆਸ਼ੀਸ਼ ਅਸ਼ੋਕ ਮਲਹੋਤਰਾ ਜੀ ਤੋਂ ਮਨਜੀਤ ਜੀ, ਸਭ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ।
ਮਨਜੀਤ ਜੀ।
ਤੋ ਇੱਕ ਬਹੁਤ ਵੱਡਾ ਉਪਰਾਲਾ, ਅੱਛਾ ਉਪਰਾਲਾ ਹੈ। ਔਰ ਮ- ਮੈਂ ਇੱਕ ਛੋਟਾ ਜਿਹਾ ਸਮਾਜ ਦਾ ਦਾਸ ਰਵਿੰਦਰ ਹੰਸ, ਇਸ ਵੇਲੇ ਮੌਜੂਦਾ ਪੰਜਾਬ ਸਰਕਾਰ 'ਚ Punjab Schedule Caste Land Development and Finance Corporation the director ਹੈ।
ਜੀ।
ਤੋ ਤੁਸੀਂ ਜੋ ਪੁੱਛਿਆ ਸੀ, ਤੁਹਾਡੇ ਇਹ ਪਹਿਲੇ ਸਵਾਲ ਦਾ ਜਵਾਬ ਹੈ।
ਸਰ, ਜਿਹੜੇ ਇਹਨਾਂ ਵੱਲੋਂ ਸੰਸਥਾ ਵੱਲੋਂ ਦੇਖਦੇ ਹਾਂ ਕਿ ਕਦੀ ਖੂਨਦਾਨ ਕੈਂਪ, ਕਦੀ ਬਲੱਡ ਡੋਨੇਟ ਕੈਂਪ, ਜਿਸ ਤਰ੍ਹਾਂ ਹੁਣ ਵੀ ਅੱਜ ਵੀ ਕੈਂਪ ਲੱਗਾ ਹੈ, ਲੋੜਵੰਦ ਧੀਆਂ ਦੇ ਵਿਆਹ ਸ਼ਾਦੀਆਂ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਇਹਨਾਂ ਨੂੰ ਵੇਖ ਕੇ ਹੋਰ ਵੀ ਜਿਹੜੀਆਂ ਸੰਸਥਾਵਾਂ ਵਾ, ਉਹਨਾਂ ਨੂੰ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ?
ਬਿਲਕੁਲ ਸੌ ਪਰਸੈਂਟ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਹੋਣੇ ਵੀ ਚਾਹੀਦਾ। ਔਰ ਅ, ਕੋਈ ਰਾਜਨੀਤਿਕ ਆਦਮੀ ਤਾਂ ਆਪਣੇ ਸਵਾਰਥ ਵਾਸਤੇ ਕਰਦਾ, ਤਾਂ ਕਈ ਲੋਕ ਅ, ਹੋਰ ਆਪਣਾ ਰੋਟੀ ਪਾਣੀ ਚਲਾਈ ਜਾਂਦੇ ਆ, ਪਰ ਇਹੋ ਜਿਹੀ ਜਿਹੜੀਆਂ ਸੰਸਥਾਵਾਂ, ਸੁਸਾਇਟੀਆਂ, ਇਹ ਸਮਾਜ ਵਾਸਤੇ ਕਰਦੀਆਂ।
ਗੁੱਡ।
ਇਹਨਾਂ ਨੂੰ ਸਮਾਜ ਦਾ ਦਰਦ ਆ, ਸਮਾਜ ਦੀਆਂ ਲੋੜਾਂ ਜ਼ਰੂਰਤਾਂ ਦਾ ਇਹਨਾਂ ਨੂੰ ਪਤਾ ਹੈ ਕਿ ਅੱਜ ਦੇ ਸਮੇਂ 'ਚ ਰੋਟੀ ਖਾਣੀ ਬੜੀ ਔਖੀ ਹੈ। ਇੱਕ ਐ- ਐਨਕ ਤੁਸੀਂ ਲਗਵਾਉਣੀ ਹੈ, ਜੇ ਉਹਨੂੰ ਤੁਸੀਂ ਹੌਸਪੀਟਲ ਜਾਂਦੇ ਹੋ ਜਾਂ ਕਿਸੇ ਪ੍ਰਾਈਵੇਟ ਡਾਕਟਰ ਕੋਲ ਜਾਂਦੇ ਹੋ, ਦੋ ਚਾਰ ਸੌ ਪੰਜ ਸੌ ਰੁਪਏ ਪਹਿਲਾਂ ਫੀਸ ਲੈਂਦਾ ਡਾਕਟਰ, ਜੋ ਫੀਸ ਦੇ ਪੈਸੇ ਤੇ ਐਨਕ ਲੈਣ ਵਾਸਤੇ ਪੈਸਾ ਨਹੀਂ ਹੁੰਦਾ। ਮਤਲਬ ਕਿ ਬੜਾ ਲੰਬਾ ਚੌੜਾ ਪ੍ਰੋਸੈਸ ਹੈ। ਤੋ ਇਸ ਤਰ੍ਹਾਂ ਵੀ ਕੋਈ ਬ- ਬੇਟੀ ਦਾ ਸ਼ਾਦੀ ਕਰਨੀ ਆ ਜਾਂ ਕੋਈ ਆਪਣਾ ਕਾਰਜ ਕਰਨਾ ਉਹਨੇ, ਤਾਂ ਅੱਜ ਕੱਲ੍ਹ ਜਿੱਥੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਰੋਟੀ ਖਾਣੀ ਬੜੀ ਔਖੀ ਹੋਈ ਹੈ, ਮਹਿੰਗਾਈ ਇੰਨੀ ਹੈ, ਤੋ ਇਹ ਸੁਸਾਇਟੀਆਂ ਇਹ ਕੰਮ ਕਰ ਰਹੀਆਂ, ਇਹ ਸ- ਬਹੁਤ ਕਾਬਲੇ ਤਾਰੀਫ ਹੈ, ਸ਼ਲਾਘਾਯੋਗ ਕਦਮ ਹੈ। ਮੈਂ ਮੇਰਾ ਮੰਨਣਾ ਕਿ ਜਿੱਥੇ ਦੇਸ਼ ਭਗਤ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਇਹ ਉਹਨਾਂ ਦੀ ਪ੍ਰੇਰਨਾ ਸਰੋਤ ਇਹ ਕੰਮ ਕਰ ਰਿਹਾ। ਉਹ ਇਹਨਾਂ ਦਾ ਇਹ ਜਿਹੜਾ ਕਾਰਜ ਹੈ, ਮੇਰੇ ਆਪਣੇ ਨਿੱਜੀ ਸੋਚ ਦੇ ਮੁਤਾਬਕ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਹੈ ਔਰ ਹਰ ਦੇਸ਼ ਦੇ ਨਾਗਰਿਕ, ਹਰ ਸੁਸਾਇਟੀ ਨੂੰ ਕਰਨਾ ਚਾਹੀਦਾ। ਬਹੁਤ ਵਧੀਆ ਕੰਮ ਹੈ।
ਤੁਸੀਂ ਮੌਜੂਦਾ ਸਰਕਾਰ ਦੇ ਇੱਕ ਹੀ ਬੜੇ ਹੀ ਜਿਹੜੇ ਜ਼ਿੰਮੇਵਾਰ ਨੁਮਾਇੰਦੇ ਹੋ। ਜਦੋਂ ਇਸ ਤਰ੍ਹਾਂ ਦੀਆਂ ਸੰਸਥਾਵਾਂ, ਜਦੋਂ ਜਿਸ ਤਰ੍ਹਾਂ ਅੱਜ ਇਹਨਾਂ ਕੈਂਪ ਲਗਾਇਆ, ਸਰਕਾਰ ਵੱਲੋਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਸਰਕਾਰ ਵੱਲੋਂ ਇਹਨਾਂ ਨੂੰ ਮਦਦ ਕਿਸ ਤਰ੍ਹਾਂ ਮਿਲ ਸਕਦੀ?
ਅ, ਇਸ ਤਰ੍ਹਾਂ ਹੈ ਕਿ ਸੰਵਿਧਾਨਿਕ ਤੌਰ ਤੇ ਜਿਹੜੀ ਸਭਾ ਸੁਸਾਇਟੀ ਰਜਿਸਟਰਡ ਹੁੰਦੀ ਹੈ ਨਾ, ਉਹਨੂੰ ਗ੍ਰਾਂਟ ਆ ਜਾਂਦੀ ਹੈ। ਜਿਹੜੀ ਰਜਿਸਟਰਡ ਨਹੀਂ, ਉਹਨੂੰ ਇਹ ਲੋਕ ਹੈਲਪ ਕਰ ਦਿੰਦੇ ਆ।
ਜੀ ਜੀ।
ਲੇਕਿਨ ਜਿਹੜੀ ਰਜਿਸਟਰਡ ਬਾਡੀ ਆ, ਉਹਨੂੰ ਉਹਨੂੰ ਆਲਰੇਡੀ ਸਰਕਾਰਾਂ ਨੂੰ ਗ੍ਰਾਂਟਾਂ ਆਉਂਦੀਆਂ, ਤਾਂ ਮੇਰੇ ਖਿਆਲ ਸੁਸਾਇਟੀ ਰਜਿਸਟਰਡ ਹੋ ਚੁੱਕੀ ਹੈ ਤੁਹਾਡੀ।
ਹਾਂਜੀ।
ਹਾਂ, ਰਜਿਸਟਰਡ ਹੋਣ ਤੋਂ ਬਾਅਦ ਕੋਈ ਥੋੜ੍ਹੀ ਹੋਰ ਕੋਈ ਅਕਾਊਂਟ ਅਕੂੰਟ ਖੁਲ੍ਹਾਉਣ ਵਾਲਾ, ਜਿੱਦਣ ਇਹਨਾਂ ਦਾ ਅਕਾਊਂਟ ਖੁੱਲ੍ਹ ਜਾਏਗਾ, ਗ੍ਰਾਂਟ ਵੀ ਦਵਾ ਦਾਂਗੇ।
ਇੱਕ ਜਿਹੜੀ ਕਚਹਿਰੀ ਚੌਂਕ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਸੀਗਾ, ਉਹਦੀ ਗ੍ਰਾਂਟ ਜਿਹੜੀ ਆ ਆ ਚੁੱਕੀ ਆ, ਡੀਸੀ ਸਾਹਿਬ ਦੇ ਕੋਲ ਆ, ਹਾਲੇ ਤੱਕ ਪੈਂਡਿੰਗ ਹੈ, ਤੇ ਉਹ ਕਿਸ ਤਰ੍ਹਾਂ ਹੁਣ ਇਹਨਾਂ ਨੂੰ ਮਿਲੇਗੀ ਜਾਂ ਕਿਸ ਤਰ੍ਹਾਂ ਉਹਦਾ ਅਗਲਾ ਜਿਹੜਾ ਹੋਏਗਾ?
ਹਾਂ, ਉਹਦੇ ਵਿੱਚ ਅਸੀਂ ਜਦੋਂ ਅਸੀਂ ਮਿਲੇ ਸੀ, ਮੈਂ, ਰਮਨ ਜੀ ਮੇਰੇ ਨਾਲ ਹੀ ਸੀ, ਸੁਸਾਇਟੀ ਦੇ ਮੈਂਬਰ, ਸਾਡੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਅ, ਅ, ਇਹ ਛੱਬੀ ਜਨਵਰੀ ਦੇ ਬਾਅਦ ਪ੍ਰੋਗਰਾਮ ਤੇ ਆਏ ਸੀ ਤੇ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਹਦੇ 'ਚ ਅਸੀਂ ਅੰਬੇਡਕਰ ਭਵਨ ਦੀ ਗ੍ਰਾਂਟ ਔਰ ਅੰਬੇਡਕਰ ਸਟੈਚੂ ਸਟੈਚੂ ਦੀ ਗੱਲ ਕੀਤੀ ਸੀ।
ਜੀ।
ਤਾਂ ਉਹਦੇ 'ਚ ਅੰਬੇਡਕਰ ਭਵਨ ਦੀ ਗ੍ਰਾਂਟ ਸਾਡੇ ਕੋਲ ਆ ਚੁੱਕੀ ਹੈ, ਛੱਬੀ ਲੱਖ ਨਾਲ ਉਹ ਤਿਆਰ ਹੋ ਰਿਹਾ, ਲਗਭਗ ਕਾਫੀ ਹੋ ਚੁੱਕਾ ਹੈ ਕਿ ਚੌਦਾਂ ਅਪ੍ਰੈਲ ਵੀ ਉੱਥੇ ਮਨਾਈ ਅਸੀਂ। ਔਰ ਜਿਹੜਾ ਇਹ ਉੱਥੇ ਸਟੈਚੂ ਲੱਗਣਾ ਸੀ, ਉਹਦਾ ਪੰਦਰਾਂ ਲੱਖ ਦਾ ਐਸਟੀਮੇਟ ਸੀਗਾ। ਤੋ ਜਿਸ ਵੇਲੇ ਉਹ ਮੱਧ ਪ੍ਰਦੇਸ਼ ਤੋਂ ਉਹਦੀ ਕੋਟੇਸ਼ਨ ਭੇਜੀ ਤੇ ਉਹਦੇ 'ਚ ਜਿਹੜਾ ਬਾਅਦ ਚ ਬ- ਉਹ ਪੰਦਰਾਂ ਲੱਖ ਦਾ ਸਟੈਚੂ ਹੀ ਬਣਿਆ ਤੇ ਥੱਲੇ ਜਿਹੜੀ ਗਰਾਊਂਡ ਬਣਾਉਣੀ ਸੀ, ਉਹ ਲਗਭਗ ਉਹ ਪੱਚੀ ਤੀਹ ਲੱਖ ਦਾ ਬਜਟ ਸੀਗਾ। ਉਹ ਦੁਬਾਰਾ ਟੈਂਡਰ ਲੱਗਣਾ, ਉਹ ਹੋ ਜਾਏਗਾ, ਹਾਂ, ਪ੍ਰੋਸੈਸ 'ਚ ਹੈ।
ਠੀਕ ਹੈ, ਧੰਨਵਾਦ।